ਬਹੁਤ ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਦੇਸ਼ ਪੰਜਾਬ। ਮੁੱਦਾ ਬਹੁਤ ਮੰਗਿਆ ਹੋਇਆ। ਰਾਜਾ ਵੜਿੰਗ ਕਾਂਗਰਸ ਦਾ ਸੂਬਾ ਪ੍ਰਧਾਨ, ਕਾਂਗਰਸ ਦਾ ਐਮਐਲਏ, ਕਾਂਗਰਸ ਦਾ ਯੂਥ ਦਾ ਨੈਸ਼ਨਲ ਦਾ ਬਹੁਤ ਵੱਡਾ ਆਗੂ ਰਹਿ ਗਿਆ। ਉਹ ਵਿਅਕਤੀ ਨੇ ਜੋ ਕੁਝ ਉਹਦੇ ਅੰਦਰ ਜਾਤ ਪਾਤ ਦਾ ਹੰਕਾਰ, ਉਸ ਹੰਕਾਰ ਨੂੰ ਦੀ ਥੋੜ੍ਹੀ ਜਿਹੀ ਉਹਨੇ ਝਲਕ ਵਿਖਾਈ ਹੈ। ਹੁਣ ਜੇ ਆਪਾਂ ਕਰੀਏ ਕਿ ਰਾਜਾ ਵੜਿੰਗ, ਰਾਜਾ ਵੜਿੰਗ ਕਿਸ ਪਾਰਟੀ ਦਾ ਪ੍ਰਧਾਨ ਹੈ? ਸੂਬਾ ਪ੍ਰਧਾਨ ਕਾਂਗਰਸ ਦਾ। ਬਈ ਹਾਲੇ ਤਾਂ ਥੋੜ੍ਹੀ ਬਹੁਤੇ ਲੰਬਾ ਸਮਾਂ ਤਾਂ ਹੋਇਆ ਨਹੀਂ ਆ, ਥੋੜ੍ਹੇ ਬਾਈ ਦੀ ਗੱਲ ਆ, ਇੱਕੀ ਦੀ ਗੱਲ ਹੈ। ਜਦੋਂ ਪੰਜਾਬ ਦਾ ਮੁੱਖ ਮੰਤਰੀ ਕਾਂਗਰਸ ਨੇ ਚਰਨਜੀਤ ਸਿੰਘ ਚੰਨੀ ਇੱਕ ਦਲਿਤ ਨੂੰ ਬਣਾਇਆ, ਤਾਂ ਕਾਂਗਰਸ ਦੇ ਵੱਡੇ ਆਗੂ ਆਗੂਆਂ ਨੇ ਰਾਜਾ ਵੜਿੰਗ ਤੋਂ ਵੀ ਮਾੜੀ, ਤਿੱਖੀ, ਭੱਦੀ ਜਾਤ ਪਾਤ ਦੇ ਹੰਕਾਰ ਵਾਲੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸੀ। ਜਾਣਦੇ ਹੋਵੋਗੇ ਬਲਰਾਮ ਜਾਖੜ ਨੂੰ, ਜਿਹਦਾ ਪਿਓ ਸਪੀਕਰ ਰਿਹਾ ਇੰਡੀਆ ਦਾ, ਹਨਾ, ਆਪ ਵੀ ਕਈ ਵਾਰੀ ਮੰਤਰੀ ਰਿਹਾ, ਉਹ ਉਸ ਵੇਲੇ ਸੂਬਾ ਪ੍ਰਧਾਨ ਸੀ। ਆ ਜਾਣਦੇ ਹੋਵੋਗੇ ਬਾਜਵੇ ਨੂੰ, ਇਹ ਕਹਿੰਦੇ ਸੀ ਪੈਰ ਦੀ ਜੁੱਤੀ ਸਿਰ ਤੇ ਨਹੀਂ ਰੱਖੀ ਦੀ, ਸਿਰ ਤੇ ਨਹੀਂ ਬਿਠਾਈ ਦੀ, ਬੰਦੇ ਦੀ ਔਕਾਤ ਮੁਤਾਬਕ ਕਹਿੰਦੇ ਸੀਟ ਦੇਈਦੀ ਹੈ। ਇਹ ਸ਼ਬਦ ਵਰਤੇ ਸੀ ਇਹਨਾਂ ਲੋਕਾਂ ਨੇ। ਫਿਰ ਮੈਂ ਉਸੇ ਕਾਂਗਰਸ ਦੀ ਗੱਲ ਕਰ ਰਿਹਾ ਜਿਸ ਕਾਂਗਰਸ ਦਾ ਇਹ ਪ੍ਰਧਾਨ ਹੈ। ਸਾਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜ਼ਿੰਦਗੀ ਭਰ ਜੇ ਕਿਸੇ ਨੇ ਵਿਰੋਧ ਕੀਤਾ, ਗਰੀਬਾਂ ਲਈ ਉਹਨਾਂ ਦੇ ਸੰਘਰਸ਼ ਦਾ, ਉਹਨਾਂ ਦੀ ਸਾਰੀ ਜ਼ਿੰਦਗੀ ਜੇ ਕਿਸੇ ਨੇ ਵਿਰੋਧ ਕੀਤਾ ਤਾਂ ਉਹ ਕਾਂਗਰਸ ਪਾਰਟੀ ਸੀ। ਇਹ ਕਾਂਗਰਸ ਪਾਰਟੀ ਦਾ ਖਾਸਾ ਹੈ। ਮਤਲਬ ਕਾਂਗਰਸ ਪਾਰਟੀ ਜਿਨ੍ਹਾਂ ਨੇ ਆਰਐਸਐਸ ਦੀ ਤਰ੍ਹਾਂ, ਬੀਜੇਪੀ ਦੀ ਤਰ੍ਹਾਂ, ਬਾਕੀਆਂ ਦੀ ਤਰ੍ਹਾਂ ਦਲਿਤਾਂ ਨੂੰ ਹਮੇਸ਼ਾ ਥੱਲੇ ਰੱਖਿਆ, ਪੈਰ ਦੀ ਜੁੱਤੀ ਸਮਝਿਆ, ਇਹ ਕਾਂਗਰਸ ਵੀ ਉਸੇ ਤਰ੍ਹਾਂ ਦੀ ਸੀ। ਤੇ ਉਸੇ ਕਾਂਗਰਸ ਦਾ ਪ੍ਰਧਾਨ ਉਹ ਤਾਂ ਆਪਦੀ ਵਿਰਾਸਤ ਅੱਗੇ ਤੋਰ ਰਿਹਾ, ਜਾਤੀ ਪਾਤੀ ਹੰਕਾਰ ਦੀ, ਮਨੂ ਦੇ ਚੇਲੇ ਹੋਣ ਦੀ, ਮਨੂ ਸਿਮਰਤੀ ਦੇ ਭਗਤ ਹੋਣ ਦੀ। ਤੇ ਇਹ ਉਹੀ ਕਾਂਗਰਸ ਹੈ ਨਾ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਕਰਵਾਇਆ। ਧੜਾ ਧੜ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲੇਆਮ ਹੋਇਆ।
ਜਦੋਂ ਸਿੰਘਾਂ ਨੇ ਬਦਲਾ ਲਿਆ, ਆ ਜਿਹੜਾ ਨਵੰਬਰ ਫਸਟ ਵੀਕ ਚੱਲ ਰਿਹਾ, ਇਹ ਹਫਤਾ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦਾ ਦੀ ਕਤਲੋਗਾਰਤ ਦਾ ਹਫਤਾ ਹੈ। ਲੋਕੀ ਦੰਗੇ ਕਹਿ ਦਿੰਦੇ ਆ, ਕਿਵੇਂ ਦੰਗੇ ਹੋ ਗਏ? ਦੰਗੇ ਤਾਂ ਦੋ ਧਿਰਾਂ ਲੜਦੀਆਂ ਤਾਂ ਹੁੰਦੇ ਆ, ਇਹ ਤਾਂ ਸ਼ਰੇਆਮ ਕਤਲੇਆਮ ਹੋਇਆ। ਨਵੰਬਰ ਦੇ ਪਹਿਲੇ ਹਫਤੇ ਚੁਰਾਸੀ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸੱਟਤੇ, ਉਸੇ ਕਾਂਗਰਸ ਦਾ ਨੁਮਾਇੰਦਾ ਹੈ। ਇਹਨਾਂ ਤਾਂ ਕੁਰਸੀਆਂ ਦਿਸਦੀਆਂ, ਨਾ ਇਹ ਲੋਕ ਗੁਰੂ ਦੇ ਆ, ਨਾ ਇਹ ਲੋਕ ਲੋਕਾਂ ਦੇ ਆ। ਹੁਣ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਹੁੰਦਾ ਸੀ ਤਾਂ ਉਦੋਂ ਕਾਂਗਰਸ ਦੇ ਵਿੱਚ ਇੱਕ ਹੱਥ ਕਿਹਨਾਂ ਦੇ ਸਿਰ ਤੇ ਫੇਰਿਆ ਜਾਂਦਾ ਸੀ? ਜਗਜੀਵਨ ਰਾਮ ਵਰਗੇ ਟੋਲਿਆਂ ਦੇ। ਉਸ ਜਗਜੀਵਨ ਰਾਮ ਵਰਗੇ ਜਿਨ੍ਹਾਂ ਨੂੰ ਪਤਾ ਸੀ ਕਿ ਦਲਿਤਾਂ ਨੂੰ ਗੁੰਮਰਾਹ ਕਰਨਾ, ਡਾਕਟਰ ਅੰਬੇਦਕਰ ਦਾ ਵਿਰੋਧ ਕਰਨਾ, ਦਲਿਤਾਂ ਦਾ ਨੁਕਸਾਨ ਕਰਨਾ, ਉਹਨਾਂ ਨੂੰ ਇਹ ਹਮੇਸ਼ਾ ਸਜਾ ਕੇ ਰੱਖਦੇ ਆ। ਜੇ ਹੁਣ ਕਹੀਏ ਸਾਨੂੰ ਬੂਟਾ ਸਿੰਘ ਨਾਲ ਨਿੱਜੀ ਹੇਜ ਆ, ਬਈ ਸਾਨੂੰ ਨਿੱਜੀ ਹੇਜ ਕੋਈ ਨਹੀਂ। ਬੂਟਾ ਸਿੰਘ ਨੇ ਸਮਾਜ ਦਾ ਕੁਝ ਨਹੀਂ ਸਵਾਰਿਆ, ਨਾ ਬਾਬੂ ਜਗਜੀਵਨ ਰਾਮ ਵਰਗੇ ਨੇ ਸਵਾਰਿਆ, ਸਮਾਜ ਦਾ ਨਹੀਂ ਸਵਾਰਿਆ, ਪਰ ਉਹ ਸਾਡੇ ਸਮਾਜ 'ਚ ਜੰਮੇ ਆ, ਉਹਨਾਂ ਦੀ ਉਦਾਹਰਣ ਦੇ ਕੇ ਸਾਡੇ ਸਮਾਜ ਦੀ ਬੇਇੱਜ਼ਤੀ ਕੀਤੀ ਗਈ ਹੈ। ਉਹ ਦੁਖਦੀ ਹੈ ਸਾਨੂੰ, ਸਾਨੂੰ ਉਹ ਦੁਖਦੀ ਹੈ। ਤੇ ਕਾਂਗਰਸ ਜਮਾਤ ਕਿਹੋ ਜਿਹੀ ਆ ਜਿਹਨੇ ਦੇਸ਼ ਦੇ ਵਿੱਚ ਰਾਜ ਜੇ ਕੀਤਾ ਇੰਨਾ ਸਮਾਂ, ਤਾਂ ਉਹ ਸਾਡੀਆਂ ਦਲਿਤਾਂ ਦੀਆਂ, ਜਿਨ੍ਹਾਂ ਨੂੰ ਇਹ ਕਾਲੇ ਕਹਿੰਦੇ ਆ, ਜਿਨ੍ਹਾਂ ਨੂੰ ਇਹ ਮਜ਼੍ਹਬੀ ਕਹਿੰਦੇ ਆ, ਜਿਨ੍ਹਾਂ ਨੂੰ ਇਹ ਚੂੜੇ ਚਮਾਰ ਕਹਿੰਦੇ ਆ, ਇਹਨਾਂ ਦੀਆਂ ਵੋਟਾਂ ਦੀ ਸਿਰ ਤੇ ਕਰਕੇ ਜਦੋਂ ਹੁਣ ਇਹਨਾਂ ਨੇ ਮਾੜਾ ਜਿਹਾ ਪਾਸਾ ਵੱਟਿਆ ਤੇ ਕਾਂਗਰਸ ਮੁੱਦੇ ਮੂੰਹ। ਸੋ ਇਹ ਜਾਤ ਹੰਕਾਰੀ ਜਿਹੜੇ ਆ ਨਾ, ਇਹ ਇਹਨਾਂ ਦੇ ਦਿਮਾਗਾਂ ਚੋਂ ਜਾਂਦਾ ਨਹੀਂ। ਸਿੱਖ ਤਾਂ ਐਵੇਂ ਪੱਗਾਂ 'ਚ ਸਿਰ ਫਸਾਈ ਫਿਰਦੇ ਆ, ਅਸਲ ਵਿੱਚ ਤਾਂ ਇਹ ਮਨੂ ਦੇ ਚੇਲੇ ਆ। ਇਹਨਾਂ ਨੂੰ ਤਿਲਕ ਲਾ ਕੇ ਘੁੰਮਣਾ ਚਾਹੀਦਾ, ਇਹਨਾਂ ਨੂੰ ਹਰ ਰੋਜ਼ ਸਵੇਰੇ ਸਵੇਰੇ ਤਿਲਕ ਲਾਉਣਾ ਚਾਹੀਦਾ। ਉਹ ਕਈ ਰੰਗਾਂ ਦੇ ਤਿਲਕ ਆ, ਉਹ ਲਾਉਣੇ ਚਾਹੀਦੇ ਆ। ਲੋਕਾਂ ਨੂੰ ਅਸਲੀਅਤ ਦੱਸਣੀ ਚਾਹੀਦੀ ਆ, ਬਈ ਅਸੀਂ ਅੰਦਰੋਂ ਤਾਂ ਮਨੂਵਾਦੀ ਆ, ਅਸੀਂ ਤਾਂ ਮਨੂ ਦੇ ਚੇਲੇ ਆ, ਪੱਗ ਤਾਂ ਅਸੀਂ ਵੋਟਾਂ ਵੋਟਾਂ ਲੈਣ ਲਈ ਪੰਜਾਬ 'ਚ ਫਿਰਦੇ ਆ ਤਾਂ ਬੰਨੀ ਫਿਰਦੇ ਆ। ਇੱਦਾਂ ਦੀ ਬਹੁਤ ਕਤੀੜ ਤੁਰੀ ਫਿਰਦੀ ਆ, ਕਤੀੜ, ਜਿਨ੍ਹਾਂ ਦੇ ਐਨ ਰੋਮ ਰੋਮ ਵਿੱਚ ਫਸਿਆ ਪਿਆ ਮਨੂਵਾਦ। ਚਾਹੇ ਉਹ ਗੁਰੂ ਘਰ ਮੱਥਾ ਟੇਕੀ ਜਾਣ, ਚਾਹੇ ਮੰਦਰ ਟੇਕੀ ਜਾਣ, ਚਾਹੇ ਮਸਜਿਦ ਜਾਈ ਜਾਣ, ਚਾਹੇ ਚਰਚ ਵਿੱਚ ਜਾਈ ਜਾਣ, ਪਰ ਇਹਨਾਂ ਦੇ ਜਾਤਾਂ ਪਾਤਾਂ ਇਹਨਾਂ ਚੋਂ ਨਿਕਲਦੀਆਂ ਨਹੀਂ। ਇਹ ਮਨੂ ਨੇ ਇਹਨਾਂ ਦੇ ਖੂਨ 'ਚ ਵਾੜਦੀਆਂ, ਠੀਕ ਹੈ। ਇਸ ਕਰਕੇ ਇਹਦੀ ਅਸੀਂ Jai Bhim United Voice of Punjab ਦੀ ਤਰਫੋਂ ਇਹਦੀ ਪੁਰਜੋਰ ਨਿੰਦਾ ਕਰਦੇ ਹਾਂ। ਇਹ ਜਿਹੜਾ ਸਾਡੇ ਤੇ ਜਾਤੀ ਹਮਲਾ ਕੀਤਾ ਗਿਆ, ਇਹਦੀ ਪੁਰਜੋਰ ਨਿੰਦਾ ਆ। ਇਹ 'ਤੇ ਜਿਹੜੀ ਐਫ ਆਈ ਆਰ ਹੋਣੀ ਚਾਹੀਦੀ ਆ, ਚੱਲਣਾ ਚਾਹੀਦਾ ਆ, ਉਦਾਹਰਨ ਬਣੇ ਕਿ ਜਿਹੜਾ ਮੰਦਾ ਬੋਲੇਗਾ ਉਹ ਫਿਰ ਨਤੀਜਿਆਂ ਦਾ ਵੀ ਸਾਹਮਣਾ ਕਰੇਗਾ। ਤੇ ਜੇ ਕਿਤੇ ਸਾਡੇ ਸਾਲਾ ਲਾਣਾ ਅਣਖ ਜਾਗ ਜਾਵੇ ਤਾਂ ਇਹੋ ਜਿਹੇ ਜਿਹੜੇ ਜਾਤੀ ਘਮੰਡ ਲਈ ਫਿਰਦੇ ਆ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ। ਇਹ ਜਿਹੜੇ ਗਰੂਰ 'ਚ ਤੁਰੇ ਫਿਰਦੇ ਆ, ਜਿਸ ਕੁਰਸੀ ਦਾ ਗਰੂਰ ਹੈ, ਕੁਰਸੀ ਵੀ ਤਾਂ ਗਰੀਬਾਂ ਨੇ ਦਿੱਤੀ ਹੋਈ ਹੈ। ਤੇ ਜੇ ਗਰੀਬਾਂ ਨੂੰ ਸ਼ਰਮ ਆ ਜਾਵੇ, ਜੇ ਗਰੀਬਾਂ ਦੀ ਅਣਖ ਜਾਗ ਜਾਵੇ, ਤਾਂ ਫਿਰ ਖਿੱਚ ਲਓ ਯਾਰ ਕੁਰਸੀ ਦੀਆਂ ਲੱਤਾਂ, ਬਿਲਕਦੇ ਫਿਰਨਗੇ, ਮਾਰੇ ਮਾਰੇ ਫਿਰਨਗੇ। ਆ ਜਿਹੜੀ ਚੱਕ ਚੱਕ ਕੇ ਨੱਕ ਗੱਲਾਂ ਕਰਦੇ ਆ, ਤੁਹਾਡੇ ਪੈਰਾਂ 'ਚ ਆ ਕੇ ਬੈਠਣਗੇ। ਇਦਾਂ ਦੇ ਹਾਲਾਤ ਪੈਦਾ ਕਰੋ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਿਹੜਾ ਸਮਾਜ ਵੱਸਦਾ ਇੱਥੇ, ਜਾਗਰਤ ਹੋਣਾ ਪੈਣਾ ਆ ਤੇ ਨਾਲੇ ਆਪਣੇ ਲੀਡਰਾਂ ਦਾ ਵੀ ਖਿਆਲ ਰੱਖਣਾ ਪੈਣਾ ਆ ਵੀ ਭਾਈ ਇਹ ਕਿਹਦੇ ਇਸ਼ਾਰੇ ਤੇ ਬੋਲ ਰਹੇ ਆ, ਕਿਹਦੇ ਇਸ਼ਾਰੇ ਤੇ ਚੁੱਪ ਕਰ ਜਾਂਦੇ ਆ। ਠੀਕ ਹੈ ਨਾ? ਜਿਵੇਂ ਅੱਜ ਕੱਲ੍ਹ ਰੌਲਾ ਪੈਂਦਾ ਹੀ ਆ ਬਈ ਦੁੱਖਾਂ ਦੇ, ਦਲਿਤਾਂ ਦੇ ਦਰਦਾਂ ਤੇ ਮਾਇਆਵਤੀ ਨਹੀਂ ਬੋਲਦੀ। ਕਿਉਂ ਨਹੀਂ ਬੋਲਦੀ ਯਾਰ, ਇਹ ਤਾਂ ਸਮਝ ਲਓ। ਕਿਉਂ ਨਹੀਂ ਬੋਲਦੀ, ਇਹ ਤਾਂ ਸਮਝੋ। ਇਹ ਤਾਂ ਸਮਝਣਾ ਬਹੁਤ ਜ਼ਰੂਰੀ ਆ। ਇਸ ਕਰਕੇ ਨਹੀਂ ਉਹਨਾਂ ਦੇ ਹੇਜ ਜਾਗੇ ਕਿ ਇਹ ਦਲਿਤ ਹੈ, ਮਾਇਆਵਤੀ ਦਲਿਤ ਹੈ, ਬੂਟਾ ਸਿੰਘ ਦਲਿਤ ਹੈ, ਜਗਜੀਵਨ ਰਾਮ ਦਲਿਤ ਹੈ। ਇਸ ਕਰਕੇ ਨਹੀਂ ਹੇਜ ਜਾਗਣਾ ਚਾਹੀਦਾ। ਹੇਜ ਜਾਗੇ ਕਿ ਇਹਨਾਂ ਨੇ ਸਮਾਜ ਲਈ ਕੀ ਕਰ ਰਹੇ ਨੇ। ਬਹੁਤ ਧੰਨਵਾਦ।